ਅਮਰੀਕਾ ਦੁਨੀਆ ਦਾ ਮੋਸਟ ਐਡਵਾਂਸ ਵੈਪਨ ਤਿਆਰ ਕਰਨ ਜਾ ਰਿਹਾ, Golden Dome. Golden Dome ਜਿਹੜਾ ਹੈ ਉਹ ਮਲਟੀ ਲੇਅਰ ਡਿਫੈਂਸ ਸਿਸਟਮ ਹੈ, ਜਿਹੜਾ ਯੂਨਾਈਟਿਡ ਸਟੇਟਸ ਅਤੇ ਕੈਨੇਡਾ ਨੂੰ ਪ੍ਰੋਟੈਕਟ ਕਰੇਗਾ।
This design for the Golden Dome will integrate with our existing defense capabilities and should be fully operational before the end of my term.
Golden Dome ਹੁਣ ਤੱਕ ਦਾ ਮੋਸਟ ਐਡਵਾਂਸ ਵੈਪਨ ਜਿਹੜਾ AI ਦੀ ਹੈਲਪ ਦੇ ਨਾਲ ਤਿਆਰ ਕੀਤਾ ਜਾ ਰਿਹਾ ਹੈ। ਤੇ ਅਮਰੀਕਾ ਦੇ ਦੁਸ਼ਮਣ ਦੇਸ਼ ਰਸ਼ੀਆ, ਨਾਰਥ ਕੋਰੀਆ, ਈਰਾਨ ਜਾਂ ਇਸ ਤੋਂ ਇਲਾਵਾ ਵੀ ਕੱਲ੍ਹ ਨੂੰ ਇਹਨਾਂ ਦੇਸ਼ਾਂ ਵੱਲੋਂ ਜਦੋਂ ਅਮਰੀਕਾ ਦੇ ਉੱਪਰ ਇਹਦੀ ਜਿਹੜੀ ਕਾਸਟ ਆ ਉਹ 500 ਬਿਲੀਅਨ ਡਾਲਰ ਵੀ ਟੱਪ ਸਕਦੀ ਹੈ, ਜੋ ਇਨੀਸ਼ੀਅਲੀ ਕਹੀ ਗਈ ਸੀ ਕਿ 175 ਬਿਲੀਅਨ ਡਾਲਰ ਦੇ ਲਾਗੇ ਬੰਨੇ ਹੋ ਸਕਦੀ ਹੈ। ਟਰੰਪ ਸਾਹਿਬ ਦੇ ਹਿਸਾਬ ਨਾਲ ਕਿ ਇਹ 2029 ਤੱਕ ਕੰਪਲੀਟ ਹੋ ਜਾਣਾ ਚਾਹੀਦਾ, ਪਰ ਜਿਹੜੇ ਬਹੁਤੇ ਐਕਸਪਰਟ ਨੇ ਉਹ ਇਸ ਚੀਜ਼ ਨੂੰ ਲੈ ਕੇ ਚੱਲ ਰਹੇ ਆ ਕਿ ਇਸ ਪ੍ਰੋਜੈਕਟ ਦੀ ਜਿਹੜੀ ਕਾਸਟ ਨੂੰ 500 ਬਿਲੀਅਨ ਤੋਂ ਵਧਾ ਕੇ 800 ਬਿਲੀਅਨ ਵੀ ਕਰ ਸਕਦੇ ਨੇ ਤੇ ਜਿਹੜੀ ਇਹਦੀ ਟਾਈਮਲਾਈਨ ਆ 10 ਸਾਲ ਦੀ, ਉਹਨੂੰ ਵਧਾ ਕੇ। ਹੁਣ ਇੰਟਰਨੈਸ਼ਨਲ ਕੋਲੈਬੋਰੇਸ਼ਨ ਜਿਹੜੀ ਹੈ ਉਹ ਸੰਭਾਵਿਕ ਹੈ ਕਿ ਇਸ ਪ੍ਰੋਜੈਕਟ ਦੇ ਵਿੱਚ ਜ਼ਰੂਰ ਹੋਏਗੀ। ਕੈਨੇਡਾ ਨੂੰ ਇਸ ਚੀਜ਼ ਦਾ ਬੈਨੀਫਿਟ ਇਸ ਚੀਜ਼ ਕਰਕੇ ਵੀ ਮਿਲ ਰਿਹਾ ਕਿਉਂਕਿ ਇੱਕ ਨੇਬਰਿੰਗ ਕੰਟਰੀ ਹੋਣ ਕਰਕੇ ਉਹ ਡੈਫੀਨੇਟਲੀ ਇੱਕ ਐਲਾਈ ਵੀ ਹੈ। Japan ਜੋ ਆਪਣੀ ਮਾਡਰਨ ਟੈਕਨੋਲੋਜੀ ਦਾ ਲੋਹਾ ਮਨਵਾ ਚੁੱਕਿਆ ਪੂਰੀ ਦੁਨੀਆ ਦੇ ਵਿੱਚ, ਇਸ ਕਰਕੇ Japan ਦਾ ਇਸ ਟੈਕਨੋਲੋਜੀ ਦੇ ਵਿੱਚ ਸਾਥ ਨਿਭਾਉਣਾ ਲਗਭਗ ਤੈਅ ਹੀ ਹੈ। ਜਿਹੜੀਆਂ NATO Countries ਨੇ ਉਹ ਵੀ ਆਪਣਾ ਕਿਤੇ ਨਾ ਕਿਤੇ ਕੰਟਰੀਬਿਊਸ਼ਨ ਟੂਵਰਡਸ Golden Dome ਵੱਲ ਜ਼ਰੂਰ ਕਰਦੀਆਂ ਨਜ਼ਰ ਆਉਣ। ਇਸ ਦੀ ਜਿਹੜੀ ਚਰਚਾ ਹੈ ਉਹ ਸੰਨ 1983 ਪ੍ਰੈਜ਼ੀਡੈਂਟ Ronald Raegan ਵੱਲੋਂ ਹੀ ਜਿਹੜੀ ਹੈ ਉਹ ਕੀਤੀ ਗਈ ਸੀ। ਸੰਨ 1983 ਟੈਕਨੋਲੋਜੀ ਇੰਨੀ ਜ਼ਿਆਦਾ ਐਡਵਾਂਸ ਨਾ ਹੋਣ ਕਰਕੇ, ਪਲੱਸ ਜਿਹੜਾ ਅਮਰੀਕਾ ਕੋਲਡ ਵਾਰ ਸਿਚੁਏਸ਼ਨ ਦੇ ਵਿੱਚ ਵੀ ਹੋਣ ਕਰਕੇ ਉਹ ਬਜਟ ਜਿਹੜੇ ਆ ਕਾਫੀ ਹੱਦ ਤੱਕ ਹਿਲ ਚੁੱਕੇ ਸਨ, ਜਿਹਦੇ ਕਰਕੇ ਇਹ ਪ੍ਰੋਜੈਕਟ ਨੂੰ ਉਸੇ ਟਾਈਮ ਬੰਦ ਕਰ ਦਿੱਤਾ ਗਿਆ। ਉਹਦੇ ਜਿਹੜੇ ਦੁਸ਼ਮਣ ਦੇਸ਼ ਨੇ, ਚਾਹੇ ਚੀਨ ਹੈ ਚਾਹੇ ਰਸ਼ੀਆ ਹੈ, ਉਹ ਹੱਥ ਤੇ ਹੱਥ ਧਰ ਕੇ ਤੇ ਨਹੀਂ ਬੈਠਣਗੇ। ਹਾਲਾਂਕਿ ਚੀਨ ਦੇ ਵਿੱਚੋਂ ਵੀ ਰੀਸੈਂਟ ਆਵਾਜ਼ਾਂ ਇਸ ਚੀਜ਼ ਦੀਆਂ ਤੇ ਜ਼ਰੂਰ ਉਹਨਾਂ ਵੱਲੋਂ ਉੱਠੀਆਂ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਾਂਗੇ ਕਿ ਅਮਰੀਕਾ ਦੁਨੀਆ ਦਾ ਮੋਸਟ ਐਡਵਾਂਸ ਵੈਪਨ ਤਿਆਰ ਕਰਨ ਜਾ ਰਿਹਾ, Golden Dome. ਤੁਸੀਂ Iron Dome ਬਾਰੇ ਤੇ ਸੁਣਿਆ ਹੋਵੇਗਾ ਕਿ ਜਦੋਂ ਹਮਾਸ ਨੇ ਮਿਸਾਈਲਸ ਅਟੈਕ ਜਦੋਂ ਕੀਤੇ ਸੀ ਇਜ਼ਰਾਈਲ ਦੇ ਉੱਪਰ ਤੇ ਕਿਵੇਂ ਉਹਨਾਂ ਦੇ Iron Dome ਨੇ ਉਹਨਾਂ ਦੀਆਂ ਮਿਸਾਈਲਸ ਨੂੰ ਇੰਟਰਸੈਪਟ ਕਰਕੇ ਰਸਤੇ ਦੇ ਵਿੱਚ ਹੀ ਰੋਕ ਦਿੱਤਾ ਸੀ। ਕੁਝ ਅਜਿਹਾ ਹੀ ਹੈ Golden Dome ਦੀ ਵਿਜ਼ਨ। Golden Dome ਹੁਣ ਤੱਕ ਦਾ ਮੋਸਟ ਐਡਵਾਂਸ ਵੈਪਨ ਜਿਹੜਾ AI ਦੀ ਹੈਲਪ ਦੇ ਨਾਲ ਤਿਆਰ ਕੀਤਾ ਜਾ ਰਿਹਾ ਹੈ। Golden Dome ਦੀ ਜਿਹੜੀ ਮਨਜ਼ੂਰੀ ਹੈ ਉਹ Trump Administration ਵੱਲੋਂ ਦੇ ਦਿੱਤੀ ਗਈ ਹੈ। ਇਹਦੀ ਹਰੀ ਝੰਡੀ ਦੇ ਨਾਲ ਨਾਲ ਆਉਣ ਵਾਲੇ ਸਾਲ 2026 ਦੇ ਡਿਫੈਂਸ ਬਜਟ ਦੇ ਵਿੱਚ ਵੀ ਇਹਦਾ ਜ਼ਿਕਰ ਕੀਤਾ ਜਾਏਗਾ ਤੇ ਇਨੀਸ਼ੀਅਲ ਬਜਟ ਜਿਹੜਾ ਇਹਦਾ ਪਾਸ ਕੀਤਾ ਜਾਏਗਾ। Golden Dome ਜਿਹੜਾ ਹੈ ਉਹ ਮਲਟੀ ਲੇਅਰ ਡਿਫੈਂਸ ਸਿਸਟਮ ਹੈ, ਜਿਹੜਾ ਯੂਨਾਈਟਿਡ ਸਟੇਟਸ ਅਤੇ ਕੈਨੇਡਾ ਨੂੰ ਪ੍ਰੋਟੈਕਟ ਕਰੇਗਾ।
ਕਿਸੇ ਵੀ ਦੇਸ਼ ਤੋਂ, ਕਿਸੇ ਵੀ ਕੰਟੀਨੈਂਟ ਤੋਂ ਆਉਣ ਵਾਲੀਆਂ Hypersonic Missiles ਤੋਂ ਲੈ ਕੇ, ਚਾਹੇ ਉਹ ਸ਼ਾਰਟ ਰੇਂਜ ਹੋਣ, ਚਾਹੇ ਉਹ ਲੌਂਗ ਰੇਂਜ ਹੋਣ, ਇੱਥੋਂ ਤੱਕ ਕਿ ਐਡਵਾਂਸ ਡਰੋਨ ਹਮਲਿਆਂ ਤੋਂ ਵੀ ਇਹਨੂੰ ਪ੍ਰੋਟੈਕਟ ਕਰਨ ਵਾਸਤੇ Golden Dome ਜਿਹੜਾ ਉਹ ਅਮਰੀਕਾ ਦੀ ਇੱਕ ਸੇਫਟੀ ਸ਼ੀਲਡ ਬਣੇਗਾ। ਹੁਣ Golden Dome ਦਾ ਪਰਪਸ ਕੀ ਹੈ? ਜਿਵੇਂ ਕਿ ਜ਼ਿਕਰ ਕੀਤਾ ਸੀ ਕਿ ਇਹਦਾ ਪਰਪਸ ਹੈਗਾ ਕਿ ਖਾਸ ਕਰਕੇ ਜਿਹੜੇ ਇਸ ਟਾਈਮ ਤੇ ਅਮਰੀਕਾ ਦੇ ਦੁਸ਼ਮਣ ਦੇਸ਼ ਰਸ਼ੀਆ, ਨਾਰਥ ਕੋਰੀਆ, ਈਰਾਨ ਜਾਂ ਇਸ ਤੋਂ ਇਲਾਵਾ ਵੀ ਕੱਲ੍ਹ ਨੂੰ ਕੋਈ ਸਥਿਤੀ ਬਣਦੀ ਹੈ ਇਹੋ ਜਿਹੀ ਜਿੱਥੇ ਇਹਨਾਂ ਦੇਸ਼ਾਂ ਵੱਲੋਂ ਜਦੋਂ ਅਮਰੀਕਾ ਦੇ ਉੱਪਰ ਖਾਸ ਕਰਕੇ ਜਿਹੜੀਆਂ ਮਿਜ਼ਾਈਲਸ ਨੇ, ਜੇ ਮੈਂ ਜ਼ਿਕਰ ਕਰਾਂ ICBM, Intercontinental Ballistic Missiles, Hypersonic Glide Vehicle, Cruise Missile ਤੇ ਫਰੈਕਸ਼ਨਲ ਆਰਬਿਟਲ ਬੰਬਾਰਡਮੈਂਟ ਸਿਸਟਮ, ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਇਹ ਡੋਮ ਸਿਸਟਮ ਜਿਹੜਾ ਹੈ ਉਹ ਬਿਲਕੁਲ ਹੀ ਤਿਆਰ ਬਰ ਤਿਆਰ ਰਹੇਗਾ। Golden Dome ਦੇ ਜਿਹੜੇ ਕੀ ਇੰਗਰੀਡੀਐਂਟ ਇਸ ਤੋਂ ਇਲਾਵਾ ਕੀ ਹੋਣਗੇ? ਉਹਦੇ 'ਚ ਸਭ ਤੋਂ ਪਹਿਲਾਂ ਜੀ ਸਪੇਸ ਬੇਸਡ ਇੰਟਰਸੈਪਟਰਸ ਆ ਰਹੇ ਨੇ ਜੀ। ਆਫ ਕੋਰਸ ਉਹਨਾਂ ਨੂੰ ਸੈਟਲਾਈਟਸ ਦੀ ਹੈਲਪ ਦੇ ਨਾਲ ਹੀ ਜਿਹੜੀਆਂ ਮਿਸਾਈਲਸ ਨੇ ਜਦੋਂ ਵੀ ਲਾਂਚ ਕੀਤੀਆਂ ਜਾਂਦੀਆਂ ਉਦੋਂ ਹੀ ਡਿਟੈਕਟ ਕਰ ਲਿੱਤੀਆਂ ਜਾਣਗੀਆਂ, ਜਾਂ ਆਪਣੀ ਇਨੀਸ਼ੀਅਲ ਸਟੇਜ ਤੇ ਜਦੋਂ ਉਹ ਲਾਂਚ ਹੋਣਗੀਆਂ ਐਟਲੀਸਟ ਉਦੋਂ ਫੜੀਆਂ ਜਾ ਸਕਦੀਆਂ ਨੇ ਟੂਵਰਡਸ US continent ਵੱਲ ਆਉਂਦੇ ਹੋਏ। ਇਸ ਤੋਂ ਇਲਾਵਾ ਉਹਨਾਂ ਨੂੰ ground and sea based system ਦੀ ਲੋੜ ਪਏਗੀ। ਇਸ ਤੋਂ ਇਲਾਵਾ ਇਹਦੇ ਵਿੱਚ ਸੈਂਸਰ ਤੇ ਰਡਾਰ ਜਿਹੜੇ ਹੈਗੇ ਨੇ, ਜਿਹੜੇ ਹੈਲਪ ਕਰਨਗੇ Hypersonic Missiles ਨੂੰ ਡਿਟੈਕਟ ਕਰਨ ਦੇ ਵਿੱਚ। ਕਮਾਂਡ ਤੇ ਕੰਟਰੋਲ ਜਿਹੜਾ ਇੰਪੋਰਟੈਂਟ ਕਹਿ ਸਕਦੇ ਕਿ ਇਹਦੇ 'ਚ ਫੈਕਟਰ ਹੈਗਾ, ਕਿਉਂਕਿ ਇਹਨਾਂ ਦੀ ਲੋੜ ਖਾਸ ਕਰਕੇ AI ਦੀ ਹੈਲਪ ਦੇ ਨਾਲ ਡੈਫੀਨੇਟਲੀ ਇਹ ਚੀਜ਼ਾਂ ਮੁਮਕਿਨ ਹੋਣਗੀਆਂ। ਤੇ ਪਲੱਸ ਉਸ ਤੋਂ ਬਾਅਦ ਜਿਵੇਂ ਇਹਨਾਂ ਦਾ ਰੈਪਿਡ ਰਿਸਪੌਂਸ ਹੋਣਾ ਇਸ ਚੀਜ਼ ਦਾ, Golden Dome ਦੇ ਵਿੱਚ ਇਹਨਾਂ ਨੂੰ ਇੰਟਰਸੈਪਟ ਕਰਨ ਤੋਂ ਬਾਅਦ ਜਿਹੜਾ ਰਿਐਕਸ਼ਨ ਆਉਣਾ, ਉਹਦੇ ਵਾਸਤੇ AI ਜਿਹੜੀ ਹੈ ਉਹ ਕਾਫੀ ਕਾਫੀ ਹੱਦ ਤੱਕ ਨਵੀਂ ਟੈਕਨੋਲੋਜੀ ਨਾਲ ਇਸ ਚੀਜ਼ ਨੂੰ ਪਰਫੈਕਟ ਬਣਾਉਣ ਦੇ ਵਿੱਚ ਬਹੁਤ ਵੱਡੀ ਹੈਲਪ ਕਰੇਗੀ। ਹੁਣ Iron Dome ਜਿਹੜਾ ਉਹ ਸਿਰਫ ਇੱਕ ਸ਼ਾਰਟ ਰੇਂਜ ਮਿਸਾਈਲਸ ਜਿਹੜੀਆਂ ਉਹਦੇ ਵੱਲ ਆ ਰਹੀਆਂ ਨੇ ਉਹਨਾਂ ਨੂੰ ਰੋਕਣ ਦੇ ਵਿੱਚ ਸਮਰੱਥ ਹੈ, ਪਰ ਜਿਹੜਾ Golden Dome ਹੈ ਹੁਣ ਇਹਦੇ ਵਿੱਚ ਇੱਕ ਚੈਲੰਜ ਹੋਰ ਆ ਜਾਂਦਾ ਕਿ ਇਜ਼ਰਾਈਲ ਦਾ ਜਿਹੜਾ ਖੇਤਰਫਲ ਹੈ ਬਹੁਤ ਹੀ ਛੋਟਾ ਕੰਪੈਰੀਟਿਵਲੀ US, ਜਿਹਦਾ ਖੇਤਰਫਲ 3.8 ਮਿਲੀਅਨ ਸਕੁਏਅਰ ਮਾਈਲ ਹੈ। ਹੁਣ ਇਹਨੂੰ ਡਿਫੈਂਡ ਕਰਨਾ ਇੱਕ ਕੋਈ ਆਮ ਛੋਟੀ ਗੱਲ ਨਹੀਂ ਹੈਗੀ। ਜੇ Golden Dome ਵਾਸਤੇ ਸਭ ਤੋਂ ਪਹਿਲੀ ਮੋਸਟ ਇੰਪੋਰਟੈਂਟ ਜਿਹੜਾ ਚੀਜ਼ ਹੈਗੀ ਆ ਉਹ ਸੈਟਲਾਈਟ ਹੈ, ਔਰ ਉਹ ਸੈਟਲਾਈਟਸ ਵੀ ਜਿਹੜੇ ਹੈਗੇ ਨੇ ਉਹ ਕੋਈ 2, 4, 10, 100 ਹਜ਼ਾਰ ਦੀ ਗੱਲ ਨਹੀਂ ਹੈ, ਹਜ਼ਾਰਾਂ ਹੀ ਸੈਟਲਾਈਟਸ ਜਿਹੜੇ ਨੇ ਉਹ Golden Dome ਵਾਸਤੇ ਜਿਹੜੇ ਆ ਉਹ ਯੂਜ਼ ਕੀਤੇ ਜਾਣਗੇ, ਜਿਹਦੇ ਰਾਹੀਂ ਸਪੇਸ ਐਕਸ ਦੀ ਜਿਹੜੀ ਮਦਦ ਹੈ ਉਹ ਜ਼ਰੂਰ ਲਿੱਤੀ ਜਾਏਗੀ ਫਿਊਚਰ ਦੇ ਵਿੱਚ। ਹੁਣ ਗੱਲ ਕਰਦੇ ਹਾਂ ਜੀ ਟਾਈਮਲਾਈਨ ਦੀ ਕਿ ਇਹਦੀ ਟਾਈਮਲਾਈਨ ਕੀ ਹੈ। ਵੇਖੋ ਜੀ, ਟਰੰਪ ਸਾਹਿਬ ਦੇ ਹਿਸਾਬ ਨਾਲ ਕਿ ਇਹ 2029 ਤੱਕ ਕੰਪਲੀਟ ਹੋ ਜਾਣਾ ਚਾਹੀਦਾ, ਪਰ ਜਿਹੜੇ ਬਹੁਤੇ ਐਕਸਪਰਟ ਨੇ ਉਹ ਇਸ ਚੀਜ਼ ਨੂੰ ਲੈ ਕੇ ਚੱਲ ਰਹੇ ਆ ਕਿ ਇਸ ਪ੍ਰੋਜੈਕਟ ਦੀ ਜਿਹੜੀ ਕਾਸਟ ਹੈ, ਜੋ ਇਨੀਸ਼ੀਅਲੀ ਕਹੀ ਗਈ ਸੀ ਕਿ 175 ਬਿਲੀਅਨ ਡਾਲਰ ਦੇ ਲਾਗੇ ਬੰਨੇ ਹੋ ਸਕਦੀ ਹੈ, ਪਹਿਲੀ ਗੱਲ ਤੇ ਇਹ ਹੈ ਕਿ ਇਹਦੀ ਜਿਹੜੀ ਕਾਸਟ ਆ ਉਹ 500 ਬਿਲੀਅਨ ਡਾਲਰ ਵੀ ਟੱਪ ਸਕਦੀ ਹੈ। ਇਹਦੇ ਨਾਲ ਨਾਲ ਇਹਦੀ ਜਿਹੜੀ ਕੰਪਲੀਸ਼ਨ ਹੈ ਉਹਨੂੰ ਤਕਰੀਬਨ 10 ਸਾਲ ਦਾ ਸਮਾਂ ਜਾਂ ਹੋ ਸਕਦਾ ਹੈ ਕਿ ਅਗਰ ਕੋਈ ਹੋਰ ਟੈਕਨੀਕਲ ਐਰਰ ਜਿਹੜੇ ਨੇ ਉਹ ਇਹਨਾਂ ਨੂੰ ਫੇਸ ਕਰਨੇ ਪਏ, ਜਿਹੜੇ ਆਫ ਕੋਰਸ ਟੈਕਨੋਲੋਜੀ ਦੇ ਵਿੱਚ ਸਾਨੂੰ ਅਕਸਰ ਦੇਖਣ ਨੂੰ ਮਿਲਦੇ ਆ, ਉਹ ਇਸ ਜਿਹੜਾ ਪ੍ਰੋਜੈਕਟ ਦੀ ਕਾਸਟ ਨੂੰ 500 ਬਿਲੀਅਨ ਤੋਂ ਵਧਾ ਕੇ 800 ਬਿਲੀਅਨ ਵੀ ਕਰ ਸਕਦੇ ਨੇ ਤੇ ਜਿਹੜੀ ਇਹਦੀ ਟਾਈਮਲਾਈਨ ਹੈ 10 ਸਾਲ ਦੀ, ਉਹਨੂੰ ਵਧਾ ਕੇ 15 ਸਾਲ ਤੱਕ ਵੀ ਲੈ ਕੇ ਜਾ ਸਕਦੇ ਹਨ। ਹੁਣ ਇੰਟਰਨੈਸ਼ਨਲ ਕੋਲੈਬੋਰੇਸ਼ਨ ਜਿਹੜੀ ਹੈ, ਉਹ ਸੰਭਾਵਿਕ ਹੈ ਕਿ ਇਸ ਪ੍ਰੋਜੈਕਟ ਦੇ ਵਿੱਚ ਜ਼ਰੂਰ ਹੋਏਗੀ। ਜਿਵੇਂ ਕਿ ਪਹਿਲਾਂ ਕਿਹਾ ਕਿ ਕੈਨੇਡਾ ਨੂੰ ਇਸ ਚੀਜ਼ ਦਾ ਬੈਨੀਫਿਟ ਇਸ ਚੀਜ਼ ਕਰਕੇ ਵੀ ਮਿਲ ਰਿਹਾ ਕਿਉਂਕਿ ਇੱਕ ਨੇਬਰਿੰਗ ਕੰਟਰੀ ਹੋਣ ਕਰਕੇ ਉਹ ਡੈਫੀਨੇਟਲੀ ਇੱਕ ਐਲਾਈ ਵੀ ਹੈ। ਇਹਦੇ ਨਾਲ ਨਾਲ Japan, ਜੋ ਆਪਣੀ ਮਾਡਰਨ ਟੈਕਨੋਲੋਜੀ ਦਾ ਲੋਹਾ ਮਨਵਾ ਚੁੱਕਿਆ ਪੂਰੀ ਦੁਨੀਆ ਦੇ ਵਿੱਚ, ਸਪੇਸ ਤੋਂ ਲੈ ਕੇ ਏਅਰਕ੍ਰਾਫਟ ਕੈਰੀਅਰ ਤੱਕ Japan ਜਿਹੜੀ ਹੈ ਉਹ ਮਾਰ ਮਾਰ ਰਿਹਾ ਹੈ। ਇਸ ਕਰਕੇ Japan ਦਾ ਇਸ ਟੈਕਨੋਲੋਜੀ ਦੇ ਵਿੱਚ ਸਾਥ ਨਿਭਾਉਣਾ ਲਗਭਗ ਤੈਅ ਹੀ ਹੈ। ਤੇ ਇਸ ਤੋਂ ਇਲਾਵਾ ਜਿਹੜੀਆਂ NATO Countries ਨੇ, ਉਹ ਵੀ ਆਪਣਾ ਕਿਤੇ ਨਾ ਕਿਤੇ ਕੰਟਰੀਬਿਊਸ਼ਨ ਟੂਵਰਡਸ Golden Dome ਵੱਲ ਜ਼ਰੂਰ ਕਰਦੀਆਂ ਨਜ਼ਰ ਆਉਣਗੀਆਂ। ਹੁਣ ਇਹਦੀ ਗੱਲ ਆਖਿਰਕਾਰ ਸ਼ੁਰੂ ਹੋਈ ਤੇ ਹੋਈ ਕਿੱਥੋਂ? ਗੱਲ ਇਹ ਹੈ ਕਿ ਇਜ਼ਰਾਈਲ ਦੇ Iron Dome ਨੂੰ 90% ਤੱਕ ਸਕਸੈਸ ਰੇਟ ਜ਼ਰੂਰ ਮਿਲਿਆ। ਇਹ ਚੀਜ਼ ਕਿਤੇ ਨਾ ਕਿਤੇ ਅਮਰੀਕਾ ਦੇ ਵਿੱਚ ਬੈਠੇ ਪੋਲੀਟੀਸ਼ੀਅਨਸ ਤੋਂ ਲੈ ਕੇ ਮਿਲਟਰੀ ਨੂੰ ਇਨਸਪਾਇਰ ਤੇ ਜ਼ਰੂਰ ਕਰਦੀ ਰਹੀ ਕਿ ਅਮਰੀਕਾ ਨੂੰ ਵੀ ਇਹੋ ਜਿਹਾ ਸਪੇਸ ਬੇਸਡ ਡਿਫੈਂਸ ਸਿਸਟਮ ਜਿਹੜਾ ਬੜੀ ਲੋੜ ਹੈ। ਪਰ ਦੱਸਣਾ ਇੱਥੇ ਇਹ ਵੀ ਜ਼ਰੂਰੀ ਆ ਕਿ ਇਸ ਦੀ ਜਿਹੜੀ ਚਰਚਾ ਹੈ, ਉਹ ਸੰਨ 1983 ਪ੍ਰੈਜ਼ੀਡੈਂਟ Ronald Raegan ਵੱਲੋਂ ਹੀ ਜਿਹੜੀ ਹੈ ਉਹ ਕੀਤੀ ਗਈ ਸੀ। ਹੁਣ Ronald Raegan ਹੋਣਾਂ ਨੇ ਇਹ SDI ਕਰਕੇ, ਜਿਹਦਾ ਨਿਕਨੇਮ ਸਟਾਰ ਵਾਰਸ ਵੀ ਰੱਖਿਆ ਗਿਆ ਸੀ, ਉਹ space based missile defence system ਜਿਹੜਾ ਸੀ ਉਹਦੀ ਅਨੁਮਤੀ ਤੇ ਦਿੱਤੀ ਸੀ। ਪਰ ਉਸ ਟਾਈਮ ਤੇ ਜੇ ਗੱਲ ਕਰੀਏ ਸੰਨ 1983, ਟੈਕਨੋਲੋਜੀ ਇੰਨੀ ਜ਼ਿਆਦਾ ਐਡਵਾਂਸ ਨਾ ਹੋਣ ਕਰਕੇ, ਪਲੱਸ ਜਿਹੜਾ ਅਮਰੀਕਾ ਕੋਲਡ ਵਾਰ ਸਿਚੁਏਸ਼ਨ ਦੇ ਵਿੱਚ ਵੀ ਹੋਣ ਕਰਕੇ, ਉਹ ਬਜਟ ਜਿਹੜੇ ਆ ਕਾਫੀ ਹੱਦ ਤੱਕ ਹਿੱਲ ਚੁੱਕੇ ਸਨ, ਜਿਹਦੇ ਕਰਕੇ ਇਹ ਪ੍ਰੋਜੈਕਟ ਨੂੰ ਉਸੇ ਟਾਈਮ ਬੰਦ ਕਰ ਦਿੱਤਾ ਗਿਆ। ਜਦ ਕਿ ਅੱਜ ਦੀ ਡੇਟ ਦੇ ਵਿੱਚ ਜੇ ਅਸੀਂ ਗੱਲ ਕਰੀਏ ਕਿ ਟਰੰਪ ਸਾਹਿਬ ਦੀ ਐਡਮਿਨਿਸਟ੍ਰੇਸ਼ਨ ਆਉਣ ਤੋਂ ਬਾਅਦ ਫੋਰਨ ਇਨਵੈਸਟਰਸ ਜਿਹੜੇ ਆ ਉਹ ਵੀ ਲਾਈਨ ਲਾ ਕੇ ਇੱਕ ਹਿਸਾਬ ਦੇ ਅਮਰੀਕਾ ਵੱਲ ਨੂੰ ਮੂੰਹ ਕਰਕੇ ਖੜੋ ਗਏ ਨੇ। ਤੇ ਇਸ ਤੋਂ ਇਲਾਵਾ ਸਪੇਸ ਐਕਸ ਵਰਗੀਆਂ ਕੰਪਨੀਆਂ ਨੇ ਜੋ ਮਾਡਰਨ ਟੈਕਨੋਲੋਜੀ ਜਿਹੜੀ ਹੈ ਉਹਨਾਂ ਦੀ ਐਡਵਾਂਸ ਟੈਕਨੋਲੋਜੀ ਦੀ ਯੂਜ਼ ਕਰਕੇ ਉਹਨਾਂ ਨੇ ਸਪੇਸ ਐਕਸ ਨੂੰ ਅੱਗੇ ਲਿਆ ਕੇ ਦੁਨੀਆ ਦੇ ਵਿੱਚ ਖੜਾ ਕਰਤਾ ਹੈ। ਉਹ ਡੈਫੀਨੇਟਲੀ ਇੱਕ ਬਹੁਤ ਵੱਡਾ ਇੱਕ ਕੀ ਪੁਆਇੰਟ ਜਿਹੜਾ ਵਾ ਇੱਥੇ ਦੇਖਣ ਨੂੰ ਬਣਦਾ ਕਿ ਜਿਹੜੀ ਉਹ ਚੀਜ਼ ਮਿਸਿੰਗ ਸੀ ਟੈਕਨੋਲੋਜੀ ਵਾਲੀ, ਉਹ ਸਪੇਸ ਐਕਸ ਜਿਹੜਾ ਵਾ ਉਹਨੂੰ ਫਿਲ ਕਰਨ ਦੇ ਵਿੱਚ ਸਮਰੱਥ ਰਿਹਾ। ਹੁਣ ਇਹਦੇ ਚੈਲੰਜਸ ਕੀ ਨੇ? ਹੁਣ ਚੈਲੰਜਸ ਤੇ ਡੈਫੀਨੇਟਲੀ ਆਉਣਗੇ ਆਉਣਗੇ। ਇਹ ਇਕੱਲਾ ਵਿਜ਼ਨ ਭਾਵੇਂ ਅਮਰੀਕਾ ਦਾ ਹੋ ਸਕਦਾ Golden Dome, ਪਰ ਜਿਨ੍ਹਾਂ ਤੋਂ ਪ੍ਰੀਵੈਂਟ ਕਰਨ ਵਾਸਤੇ ਅਮਰੀਕਾ ਇਹ ਸਟ੍ਰੈਟਜੀ ਯੂਜ਼ ਕਰ ਰਿਹਾ ਕਿ ਉਹਦੇ ਜਿਹੜੇ ਦੁਸ਼ਮਣ ਦੇਸ਼ ਨੇ, ਚਾਹੇ ਚੀਨ ਹੈ ਚਾਹੇ ਰਸ਼ੀਆ, ਉਹ ਹੱਥ ਤੇ ਹੱਥ ਧਰ ਕੇ ਤੇ ਨਹੀਂ ਬੈਠਣਗੇ। ਹਾਲਾਂਕਿ ਚੀਨ ਦੇ ਵਿੱਚੋਂ ਵੀ ਰੀਸੈਂਟ ਆਵਾਜ਼ਾਂ ਇਸ ਚੀਜ਼ ਦੀਆਂ ਤੇ ਜ਼ਰੂਰ ਉਹਨਾਂ ਵੱਲੋਂ ਉੱਠੀਆਂ ਨੇ ਕਿ ਇਹ ਅਮਰੀਕਾ ਜਿਹੜਾ ਆਪਣਾ ਪ੍ਰੋਜੈਕਟ Golden Dome ਤਿਆਰ ਕਰਨ ਜਾ ਰਿਹਾ, ਇਹਦੇ ਤੇ ਇਹਨੂੰ ਰੋਕ ਲਾਉਣੀ ਚਾਹੀਦੀ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹਥਿਆਰਾਂ ਨੂੰ ਡਿਕਲਾਈਨ ਕਰਨ ਵਾਲੇ ਬੰਨੇ ਜਾਈਏ, ਨਾ ਕਿ ਇਹ ਚੀਜ਼ ਨੂੰ ਹੁਣ ਅਸੀਂ ਇਨਕਲਾਈਨ ਕਰਦੇ ਰਹੀਏ ਕਿ ਅਸੀਂ ਵੱਧ ਤੋਂ ਵੱਧ ਹਥਿਆਰ ਜਿਹੜੇ ਆ ਉਹ ਇਕੱਠੇ ਕਰਨ ਦੀ ਸੋਚੀਏ।
ਇਸ ਤੋਂ ਇਲਾਵਾ ਵੀ ਜਿਹੜੇ ਚੈਲੰਜਸ ਆ, ਲੇਬਰ ਚੈਲੰਜਸ ਹੋ ਗਏ, ਚਾਹੇ ਟੈਕਨੋਲੋਜੀ ਦੇ ਲੈ ਕੇ ਚੈਲੰਜਸ ਹੋ ਗਏ, ਤੇ ਜਾਂ ਅਸੀਂ ਗੱਲ ਕਰੀਏ ਕਿ AI ਦੀ ਐਡਵਾਂਸਮੈਂਟ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਟੈਕਨੀਕੈਲਿਟੀਜ਼ ਜਿਹੜੀਆਂ ਨੇ ਇਹਦੇ ਵਿੱਚ ਯੂਜ਼ ਕੀਤੀਆਂ ਜਾਣ ਵਾਲੀਆਂ, ਉਹ ਵੀ ਕਿਤੇ ਨਾ ਕਿਤੇ ਚੈਲੰਜਿੰਗ ਜ਼ਰੂਰ ਹੋਣ ਵਾਲੀਆਂ ਨੇ। ਇਸ ਤੋਂ ਇਲਾਵਾ ਆਪਾਂ ਕਾਸਟ ਵਗੈਰਾ ਤੇ ਟਾਈਮਲਾਈਨ ਦੇ ਤੇ ਅੱਗੇ ਡਿਸਕਸ਼ਨ ਕਰ ਚੁੱਕੇ ਹਾਂ ਕਿ ਇੱਕ ਹਮੇਸ਼ਾ ਅਮਰੀਕਾ ਦੇ ਵਿੱਚ ਜਦੋਂ ਵੀ ਕੋਈ ਨਾ ਕੋਈ ਨਵੀਂ ਚੀਜ਼ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉੱਥੇ ਆਹ ਦੋ ਚੀਜ਼ਾਂ ਦੇ ਖਾਸ ਕਰਕੇ ਲੰਬੇ ਸਮੇਂ ਤੋਂ ਇੱਕ ਚੈਲੰਜ ਬਣਦੀਆਂ ਹੀ ਆਈਆਂ ਨੇ। ਐਗਜ਼ਾਮਪਲ ਦੇ ਤੌਰ ਤੇ ਹਾਈ ਸਪੀਡ ਰੇਲ ਕੈਲੀਫੋਰਨੀਆ ਦਾ ਪ੍ਰੋਜੈਕਟ ਹੈ, ਜਿਹੜਾ ਹੁਣ ਤੱਕ ਕਦੋਂ ਦਾ ਬਣ ਕੇ ਤਿਆਰ ਹੋ ਜਾਣਾ ਚਾਹੀਦਾ ਸੀ ਕਿ ਜਿਹੜਾ ਕੰਪਲੀਸ਼ਨ ਦੇ ਲਾਗੇ ਬੰਨੇ ਵੀ ਨਹੀਂ ਖੜਦਾ ਨਜ਼ਰ ਆਉਂਦਾ। ਸੋ ਇਹਦੇ ਹੁਣ ਦੇਖਣਾ ਪਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਮਰੀਕਾ ਦੇ ਵਿੱਚ ਇਹਦਾ ਬਜਟ ਪਾਸ ਹੋਣ ਤੋਂ ਬਾਅਦ ਅਮਰੀਕਾ ਇਸ ਚੀਜ਼ ਨੂੰ ਬਣਾਉਣ ਵਿੱਚ ਕਿੰਨਾ ਸਮਾਂ ਤੇ ਕਿੰਨਾ ਪੈਸਾ ਲੈਂਦਾ ਤੇ ਇਹਦਾ ਰਿਐਕਸ਼ਨ ਜਿਹੜਾ ਵਾ ਬਾਕੀ ਕੰਟਰੀਜ਼ ਦੇ ਉੱਪਰ ਕਿਸ ਤਰ੍ਹਾਂ ਦਾ ਆਉਂਦਾ ਤੇ ਉਹ ਅੱਗੇ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਡਿਫੈਂਸ ਵਾਸਤੇ ਕੀ ਕਰਨਗੇ। ਇਹ ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।